ਸਤਿ ਸ਼੍ਰੀ ਅਕਾਲ ਸਾਥੀਓ, ਅੱਜ ਅਸੀਂ ਇੱਕ ਨਵੀਂ ਰੈਸਪੀ ਤੁਹਾਡੇ ਲਈ ਲੈ ਕੇ ਆਏ ਹਾਂ, ਕਾਬਲੀ ਚਨਿਆਂ ਦੀ ਸਬਜ਼ੀ। ਕੜਾਹੀ ਵਿੱਚ ਪਹਿਲੇ ਹੀ ਤੇਲ ਪਾ ਲਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਇਹ ਖੜੇ ਮਸਾਲੇ ਕੁਛ ਅਸੀਂ ਯੂਜ਼ ਕਰ ਰਹੇ ਹਾਂ: ਤੇਜ ਪੱਤਾ, ਜੀਰਾ, ਕਾਲੀ ਮਿਰਚ, ਧਨੀਆ ਸਾਬੁਤ ਤੇ ਦਾਲਚੀਨੀ। ਸੋ ਇਹਨਾਂ ਥੋੜ੍ਹਾ ਫਲੇਵਰ ਆ ਜਾਂਦਾ ਹੈ ਸਬਜ਼ੀ ਦਾ। ਤੋ ਜਿਹੜੀ ਚਨਿਆਂ ਦੀ ਸਬਜ਼ੀ ਹੈ, ਕਾਬਲੀ ਚਨਿਆਂ ਦੀ, ਇਹ 'ਚ ਜ਼ਿਆਦਾ ਮਸਾਲੇ ਪੈਂਦੇ ਆ। ਤੋ ਮਸਾਲੇ ਜ਼ਿਆਦਾ ਪਾਉਣ ਦੇ ਨਾਲ ਇਹਦਾ ਜਿਹੜਾ ਜਾਇਕਾ, ਇਹਦਾ ਟੇਸਟ ਹੈ, ਉਹ ਹੋਰ ਉੱਭਰ ਕੇ ਸਾਹਮਣੇ ਆਉਂਦਾ ਹੈ। ਅਸੀਂ ਹੁਣ ਮਿਰਚ ਤੇ ਪਿਆਜ਼ ਦਾ ਜੋ ਪੇਸਟ ਮਿਕਸ 'ਚ ਤਿਆਰ ਕੀਤਾ ਹੈ, ਉਹਨੂੰ ਪਾਵਾਂਗੇ। ਪਹਿਲੇ ਇਹਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲਵਾਂਗੇ। ਉਸ ਦੇ ਬਾਅਦ ਅਸੀਂ ਜੋ ਟਮਾਟਰ ਦੀ ਪਿਊਰੀ ਤਿਆਰ ਕੀਤੀ ਹੈ ਮਿਕਸੀ 'ਚ, ਉਹਨੂੰ ਭੁੰਨਾਂਗੇ। ਸੋ ਇਹ ਚੰਗੀ ਤਰ੍ਹਾਂ ਅਸੀਂ ਟਮਾਟਰ ਪਿਆਜ਼ ਨੂੰ ਮਸਾਲਿਆਂ ਵਿੱਚ ਪਕਾ ਲਾਂਗੇ। ਜਿੰਨਾ ਵਧੀਆ ਸਾਡੀ ਗ੍ਰੇਵੀ ਤਿਆਰ ਹੋਏਗੀ, ਉਨਾ ਜ਼ਿਆਦਾ ਹੀ ਟੇਸਟ ਸਾਡਾ ਆਏਗਾ। ਸੋ ਜੋ ਕਾਬਲੀ ਚਨੇ ਹੈ, ਇਹਨਾਂ ਨੂੰ ਅਸੀਂ ਰਾਤ ਭਿਗੋ ਕੇ ਵੀ ਰੱਖ ਸਕਦੇ ਹਾਂ ਪੂਰੀ ਰਾਤ, ਜਾਂ ਅਸੀਂ ਕੁੱਕਰ ਦੇ ਵਿੱਚ ਸੀਟੀਆਂ ਲਗਾ ਕੇ, ਦਸ ਬਾਰਾਂ ਸੀਟੀਆਂ ਲਗਾ ਲਈਏ ਤੇ ਬੜੇ ਵਧੀਆ ਇਹ ਜੋ ਹੈ ਗਲ ਜਾਂਦੇ ਆ। ਤੋ ਅਸੀਂ ਇਹਨਾਂ ਨੂੰ ਕੁੱਕਰ ਦੇ ਵਿੱਚ ਹੀ ਸੀਟੀਆਂ ਲਾ ਕੇ ਗਾਲਿਆ ਹੈ। ਤੋ ਇਹਦੇ ਬਾਅਦ ਅਸੀਂ ਇਹ 'ਚ ਹਲਦੀ ਪਾ ਦਾਂਗੇ, ਨਮਕ ਤੇ ਸਾਡਾ ਘਰ ਦਾ ਜੋ ਸੀਕਰਟ ਮਸਾਲਾ, ਉਹ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਮਸਾਲੇ ਦੇ ਵਿੱਚ ਜੋ ਪਿਆਜ਼ ਤੇ ਮਿਰਚਾਂ ਦੀ ਪਿਊਰੀ ਹੈ। ਨਾਲ ਹੀ ਇਹਦੇ ਵਿੱਚ ਥੋੜ੍ਹਾ ਅਸੀਂ ਅਦਰਕ ਪਾ ਕੇ ਇਕੱਠਾ ਹੀ ਇਹ ਪਿਊਰੀ ਤਿਆਰ ਕੀਤੀ ਹੈ। ਸੋ ਉਹਦੇ ਬਾਅਦ ਅਸੀਂ ਟੋਮੈਟੋ ਦੀ ਪਿਊਰੀ ਐਡ ਕਰਾਂਗੇ। ਸੋ ਇਹਦੇ ਵਿੱਚ ਟੋਮੈਟੋ ਮੀਡੀਅਮ ਸਾਈਜ਼ ਦੇ ਤਿੰਨ ਲੈ ਸਕਦੇ ਹਾਂ। ਤਾਂ ਟਮਾਟਰ ਦੇ ਨਾਲ ਵੀ ਇਹਦਾ ਵਧੀਆ ਜਾਇਕਾ ਆਉਂਦਾ ਹੈ, ਰੰਗਤ ਆਉਂਦੀ ਹੈ ਸਬਜ਼ੀ ਦੇ ਵਿੱਚ। ਦੇਗੀ ਲਾਲ ਮਿਰਚ ਪਾ ਸਕਦੇ ਹਾਂ, ਬਟ ਸਾਡੇ ਕੋਲ ਅਵੇਲੇਬਲ ਨਹੀਂ ਹੈ ਤਾਂ ਅਸੀਂ ਉਹਨੂੰ ਸਕਿੱਪ ਕਰ ਰਹੇ ਹਾਂ। ਉਹ ਲਾਲਗੀ ਵਾਸਤੇ ਹੁੰਦੀ ਹੈ। ਉਹ ਦੇਖ ਸਕਦੇ ਹੋ, ਸਾਡੇ ਕਾਬਲੀ ਚਨੇ ਉਬਲ ਚੁੱਕੇ ਹੈ, ਨਰਮ ਹੋ ਗਏ ਆ। ਸੋ ਇਹਨਾਂ ਨੂੰ ਅਸੀਂ ਇੱਕ ਬਾਉਲ 'ਚ ਲੈ ਲਾਂਗੇ। ਹੁਣ ਸਾਡੀ ਗ੍ਰੇਵੀ ਪੱਕ ਚੁੱਕੀ ਹੈ ਚੰਗੀ ਤਰ੍ਹਾਂ, ਤੇਲ ਛੱਡਣਾ ਸ਼ੁਰੂ ਕਰ ਦਿੱਤਾ ਹੈ। ਇਹਦੇ ਵਿੱਚ ਹੁਣ ਅਸੀਂ ਐਡ ਕਰਾਂਗੇ ਆਪਣੇ ਜੋ ਉਬਲੇ ਹੋਏ ਕਾਬਲੀ ਚਨੇ ਪਾ ਦੇਵਾਂਗੇ। ਸੋ ਇਹ ਕਾਬਲੀ ਚਨੇ ਅਸੀਂ ਮਿਕਸ ਕਰ ਦਾਂਗੇ ਗ੍ਰੇਵੀ 'ਚ ਚੰਗੀ ਤਰ੍ਹਾਂ। ਤੇ ਉਹਦੇ ਬਾਅਦ ਜਿਹੜੇ ਪਾਣੀ ਦੇ ਵਿੱਚ ਇਹਨਾਂ ਨੂੰ ਉਬਾਲਿਆ ਸੀ, ਉਹੀ ਪਾਣੀ ਅਸੀਂ ਇਹਦੇ ਵਿੱਚ ਐਡ ਕਰਾਂਗੇ, ਕਿਉਂਕਿ ਚਨਿਆਂ ਦਾ ਜੋ ਟੈਕਸਚਰ ਹੈ, ਜੋ ਫਲੇਵਰ ਹੈ, ਉਹ ਉਸੇ ਪਾਣੀ ਵਿੱਚ ਜ਼ਿਆਦਾ ਹੋਏਗਾ। ਜੇ ਅਸੀਂ ਦੁਬਾਰੇ ਪਾਣੀ ਐਡ ਕਰੀਏ, ਉਹ ਪਾਣੀ ਜੇ ਸੁੱਟ ਦਈਏ ਤੇ ਟੇਸਟ ਦਾ, ਜਾਇਕੇ ਦਾ ਫਰਕ ਪੈ ਜਾਂਦਾ ਹੈ। ਇਹਦੇ ਨਾਲ ਜਾਇਕਾ ਬਰਕਰਾਰ ਰਹਿੰਦਾ ਹੈ। ਸੋ ਇਹ ਪਾਣੀ ਜਿਹਦੇ ਵਿੱਚ ਅਸੀਂ ਉਬਾਲਿਆ, ਉਹਨੂੰ ਹੀ ਯੂਜ਼ ਕਰਾਂਗੇ ਤੇ ਪਾਣੀ ਨੂੰ ਚੰਗੀ ਤਰ੍ਹਾਂ ਗ੍ਰੇਵੀ 'ਚ ਮਿਕਸ ਕਰ ਲਾਂਗੇ। ਸੋ ਜੇ ਚਾਹੀਏ ਅਸੀਂ ਗ੍ਰੇਵੀ ਨੂੰ ਵਧਾਉਣਾ ਚਾਹੀਏ, ਥੋੜ੍ਹਾ ਪਾਣੀ ਅਸੀਂ ਐਕਸਟਰਾ ਵੀ ਐਡ ਕਰ ਸਕਦੇ ਹਾਂ, ਫਰੈਸ਼ ਵਾਟਰ ਵੀ।
ਸੋ ਆਪਣੀ ਲੋੜ ਦੇ ਅਨੁਸਾਰ ਤੁਸੀਂ ਗ੍ਰੇਵੀ ਤਿਆਰ ਕਰ ਸਕਦੇ ਹੋ। ਸੋ ਬਹੁਤ ਵਧੀਆ ਦੇਖਣ ਨੂੰ ਟੈਕਸਚਰ ਆ ਰਿਹਾ। ਹੁਣ ਇਹਨੂੰ ਚੰਗੀ ਤਰ੍ਹਾਂ ਕੁੱਕ ਕਰ ਲਾਂਗੇ, ਉਬਾਲ ਲਵਾਂਗੇ ਤੇ ਮੈਸ਼ਰ ਦੇ ਨਾਲ ਇਹਨੂੰ ਮੈਸ਼ ਵੀ ਕਰ ਸਕਦੇ ਹਾਂ, ਨਾਲ ਹੋਰ ਗਾੜਾ ਟੈਕਸਚਰ ਆਉਂਦਾ। ਤੋ ਸਾਡੀ ਤਿਆਰ ਹੋ ਚੁੱਕੀ ਹੈ ਕਾਬਲੀ ਚਨਿਆਂ ਦੀ ਸਬਜ਼ੀ। ਚਾਵਲ ਨਾਲ ਟਰਾਈ ਕਰੋ।